ਹਲਕਾ ਜੰਡਿਆਲਾ ਅਧੀਨ ਆਉਂਦੇ ਪਿੰਡ ਨਿਜਾਮਪੁਰਾ ਦੇ ਲੋਕ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਹਨ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਕਰਦੇ ਹੋਏ ਆਮ ਆਦਮੀ ਪਾਰਟੀ BC wing ਦੇ ਜ਼ਿਲ੍ਹਾ ਪ੍ਰਧਾਨ ਅਨਮੋਲ ਸਿੰਘ ਛਾਪਾ ਨੇ ਪਿੰਡ ਵਾਸੀਆਂ ਦੀਆਂ ਮੁਸ਼ਕਲਾਂ ਸੁਣਨ ਉਪਰੰਤ ਕੀਤਾ। ਉਹਨਾਂ ਦੱਸਿਆ ਕਿ ਪਿੰਡ ਵਿੱਚ ਬਣੇ ਛੱਪੜਾਂ ਉੱਪਰ ਕੀਤੇ ਨਜਾਇਜ਼ ਕਬਜ਼ਿਆਂ ਕਾਰਨ ਪਿੰਡ ਵਿੱਚ ਵਸਦੇ ਲੋਕਾਂ ਦੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਹਨ ਅਤੇ ਨਜਾਇਜ਼ ਕਬਜ਼ਿਆਂ ਦੇ ਚੱਲਦੇ ਛੱਪੜਾਂ ਦਾ ਆਕਾਰ ਛੋਟਾ ਹੋਣ ਕਾਰਨ ਛੱਪੜ ਬਿਨਾਂ ਬਰਸਾਤ ਪਾਣੀ ਨਾਲ ਭਰੇ ਰਹਿੰਦੇ ਹਨ। ਉਹਨਾਂ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ ਅੰਦਰ ਦਾਖਲ ਹੋ ਰਿਹਾ ਹੈ, ਜਿਸ ਨਾਲ ਲੋਕ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ। ਨਾਲ ਹੀ ਉਹਨਾਂ ਕਿਹਾ ਕਿ ਮਹਿਤਾ ਰੋਡ ਤੋਂ ਪਿੰਡ ਨਿਜਾਮਪੁਰਾ ਨੂੰ ਜਾਣ ਵਾਲੀ ਸੜਕ ਦੇ ਨਜ਼ਦੀਕ ਬਣੇ ਛੱਪੜ ਦੀ ਡੂੰਘਾਈ ਜ਼ਿਆਦਾ ਹੋਣ ਕਾਰਨ ਅਕਸਰ ਇੱਥੇ ਹਾਦਸੇ ਵਾਪਰਦੇ ਰਹਿੰਦੇ ਹਨ। ਨਾਲ ਹੀ ਉਹਨਾਂ ਕਿਹਾ ਕਿ ਪਿੰਡ ਦੇ ਲੋਕਾਂ ਨੂੰ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਣ ਵਾਲੀ ਕਣਕ ਡਿਪੂ ਹੋਲਡਰਾਂ ਵੱਲੋਂ ਸਹੀ ਢੰਗ ਨਾਲ ਨਹੀਂ ਦਿੱਤੀ ਜਾਂਦੀ, ਜਿਸ ਨਾਲ ਪਰਿਵਾਰ ਦੇ ਕਈ ਮੈਂਬਰ ਸਰਕਾਰ ਵੱਲੋਂ ਦਿੱਤੀ ਜਾਣ ਵਾਲੀ ਸਹੂਲਤ ਤੋਂ ਵਾਂਝੇ ਰਹਿ ਜਾਂਦੇ ਹਨ। ਇਸ ਮੌਕੇ ਉਹਨਾਂ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਉਹਨਾਂ ਦੀਆਂ ਮੰਗਾਂ ਨੂੰ ਸੰਬੰਧਿਤ ਮੰਤਰੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਪਹੁੰਚਾ ਕੇ ਉਹਨਾਂ ਦਾ ਜਲਦੀ ਤੋਂ ਜਲਦੀ ਹੱਲ ਕਰਵਾਉਣਗੇ ਤੇ ਪਿੰਡ ਵਾਸੀਆਂ ਨੂੰ ਇਹਨਾਂ ਮੁਸ਼ਕਲਾਂ ਤੋਂ ਰਾਹਤ ਦਿਵਾਉਣਗੇ। ਇਸ ਮੌਕੇ ਮੈਂਬਰ ਪੰਚਾਇਤ ਹਰਜਿੰਦਰ ਸਿੰਘ ਜਿੰਦਾ ਨੇ ਪ੍ਰਧਾਨ ਅਨਮੋਲ ਸਿੰਘ ਛਾਪਾ ਦਾ ਧੰਨਵਾਦ ਕਰਦਿਆਂ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਮੁਸ਼ਕਲਾਂ ਪ੍ਰਤੀ ਹਲਕਾ ਵਿਧਾਇਕ ਤੇ ਕੈਬਨਿਟ ਮੰਤਰੀ ਹਰਭਜਨ ਸਿੰਘ ETO ਨੂੰ ਜਾਣੂ ਕਰਵਾ ਚੁੱਕੇ ਹਨ, ਪਰ ਅੱਜ ਤੱਕ ਉਹਨਾਂ ਵੱਲੋਂ ਉਹਨਾਂ ਦੀ ਕੋਈ ਸਾਰ ਨਹੀਂ ਲਈ ਗਈ ਤੇ ਜਦੋਂ ਪ੍ਰਧਾਨ ਅਨਮੋਲ ਸਿੰਘ ਛਾਪਾ ਨੂੰ ਆਪਣੀਆਂ ਮੁਸ਼ਕਲਾਂ ਤੋਂ ਜਾਣੂ ਕਰਵਾਇਆ ਤਾਂ ਉਹਨਾਂ ਵੱਲੋਂ ਪਿੰਡ ਦਾ ਦੌਰਾ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਅਤੇ ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਕੇ ਉਹਨਾਂ ਦਾ ਹੱਲ ਕਰਵਾਉਣ ਦਾ ਆਸ਼ਵਾਸਨ ਵੀ ਦਿੱਤਾ ਗਿਆ ਹੈ।
ਮੇਰਾ ਨਾਮ ਪੰਚਾਇਤ ਮੈਂਬਰ ਹਰਜਿੰਦਰ ਸਿੰਘ ਹੈ ਜੀ, ਪਿੰਡ ਨਿਜ਼ਾਮਪੁਰਾ। ਸਮੱਸਿਆ ਜੀ, ਪਹਿਲੀ ਸਮੱਸਿਆ ਤੇ ਇਹ ਆ, ਪਹਿਲਾ ਮਸਲਾ ਸਾਡਾ ਇਹ ਆ ਕਣਕ ਦਾ। ਆ ਇੱਕ ਮੇਰਾ ਭਤੀਜਾ ਆ, ਇਹਦੇ ਨਾਲ ਤੁਹਾਡੀ ਗੱਲ ਕਰਾਉਂਦਾ। ਇਹਨਾਂ ਨੂੰ 2 ਸਾਲ ਤੋਂ ਕਣਕ ਨਹੀਂ ਮਿਲ ਰਹੀ। ਇਹ ਆਪਣੀ ਸਿਲੰਡਰ ਲੈਣ ਵਾਸਤੇ ਨਾ ਜਿਹੜੇ ਮੋਦੀ ਵਾਲੇ ਮਿਲਦੇ ਆ, ਇਹ ਵੇਰਕੇ ਗਏ। ਜਦੋਂ ਉੱਥੇ ਨੈੱਟ ਤੇ ਹੱਥ ਮਾਰਿਆ ਤੇ ਉਹਨਾਂ ਆਖਿਆ ਵੀ ਤੁਹਾਨੂੰ ਤੇ ਕਣਕ ਮਿਲਦੀ ਆ। ਇਹ ਆਂਹਦੇ ਸਾਨੂੰ ਤੇ 2 ਸਾਲ ਹੋ ਗਏ ਮਿਲਦੀ ਨਹੀਂ। ਇਹ ਮੁੜ ਕੇ ਡਿਪੂ ਵਾਲੇ ਵੱਲ ਗਏ। ਇਹਨਾਂ ਉਹਨੂੰ ਕਿਹਾ ਡਿਪੂ ਵਾਲੇ ਨੂੰ ਵੀ ਤੂੰ ਤੇ ਕਹਿੰਦਾ ਹਾਂ ਤੁਹਾਡੀ ਕਣਕ ਆਉਂਦੀ ਨਹੀਂ, ਹੁਣ ਕਿੱਥੋਂ? ਆਂਦਾ ਵੀ ਤੂੰ ਲੈ ਜਾ ਐਤਕਾਂ ਦੀ ਵਾਰੀ ਤੇ ਕਿਸੇ ਨੂੰ ਦੱਸੀ ਨਾ, ਹਰਜਿੰਦਰ ਮੈਂਬਰ ਨੂੰ ਨਾ ਦੱਸੀ। ਇਹ ਮੇਰੇ ਭਤੀਜੇ ਲੱਗਦੇ, ਇਹਨਾਂ ਮੈਨੂੰ ਦੱਸਿਆ। ਕੱਲ੍ਹ ਫਿਰ ਮੈਂ ਉੱਥੇ ਜਾ ਕੇ ਖਿਲਾਰਾ ਪਾਇਆ ਵੀ ਤੂੰ ਜਿੰਨੀ ਕਣਕ 2 ਸਾਲ ਚ ਖਾਧੀ ਆ ਨਾ, ਉਹ ਇਹਨਾਂ ਨੂੰ ਸਾਰੀ ਦੇ। ਤੇ ਹੋਰ ਵੀ ਹੇਰਾ ਫੇਰੀਆਂ ਬੜੀਆਂ, ਵੀ ਜਿਹੜੀਆਂ ਕੁੜੀਆਂ ਪਿੰਡ ਦੀਆਂ ਵਿਆਹੀਆਂ ਜਾਂਦੀਆਂ, ਉਹਨਾਂ ਦੀ ਕਣਕ ਇੱਥੇ ਆਉਂਦੀ ਰਹਿੰਦੀ ਆ, ਉਹ ਨਾ ਤੇ ਉਹਨਾਂ ਨੂੰ ਸਹੁਰਿਆਂ ਤੋਂ ਮਿਲਦੀ ਆ ਤੇ ਨਾ ਹੀ ਇਹ ਦਿੰਦੇ ਆ। ਇਹਨਾਂ ਦਾ ਟੋਕਾ ਸਿੱਧਾ ਕੀਤਾ। ਇਸ ਗੱਲ ਦੀ ਮੈਂ ਇਹ ਗਰੰਟੀ ਦਿੰਦਾ ਕਿ ਮੈਂ ਸਹੁੰ ਖਾਨਾ, ਇਹਨਾਂ ਤਿੰਨਾਂ ਡਿਪੂ ਵਾਲਿਆਂ 'ਚ ਕੋਈ ਵੀ ਆਪਣੇ ਬੱਚੇ ਤੇ ਹੱਥ ਧਰ ਕੇ ਕਹਿ ਦੇ ਕਿ ਅਸੀਂ ਸਾਫ਼ ਸੁਥਰੇ ਆ, ਕਿ ਮੇਰੇ ਕੋਲ ਇਹਨਾਂ ਦਾ ਸਬੂਤ ਵੀ ਆ। ਮੈਂ ਇਹਨਾਂ ਦੇ RT ਵੀ ਪਾਈ ਹੋਈ, ਮੈਂ ਸਬੂਤ ਵੀ ਕਢਾ ਕੇ ਲਿਆਂਦੇ ਆ। ਤੇ ਵੱਡਾ ਸਬੂਤ ਆ ਮੇਰਾ ਭਤੀਜਾ ਤੇ ਸਮੱਸਿਆ ਜੀ, ਪਿੰਡ ਦੀ ਗੰਦਗੀ ਬੜੀ ਪਈ ਆ ਤੇ ਇੱਕ ਪਿੰਡ ਦੇ ਛੱਪੜ ਛੁੱਟਣੇ ਚਾਹੀਦੇ ਆ, ਜਿੰਨੇ ਵੀ ਛੱਪੜ ਆ। ਤੇ ਇੱਕ ਮਸਲਾ ਸਾਡਾ ਜਿਹੜਾ ਸਭ ਤੋਂ ਵੀ ਪਿੰਡ ਦੀਆਂ ਮੜੀਆਂ ਵਾ 9 ਕੁ ਕਨਾਲਾਂ ਤੇ ਵਿੱਚ ਉਹਨੇ ਬੋਰ ਵੀ ਧੱਕੇਸ਼ਾਹੀ ਨਾਲ ਕਰਾਇਆ। ਉਹ ਮੜੀਆਂ ਦਾ ਮੈਂ 5 ਸਾਲ ਕੇਸ ਵੀ ਝਗੜਿਆ ਸੀਗਾ ਤੇ ਸਾਡੇ ਹੱਕ 'ਚ ਆ। ਤੇ ਅਸੀਂ ਮਾਨ ਸਾਹਿਬ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦੇ ਆ ਵੀ ਉਹ ਆਂਦੇ ਆ ਨਾ, ਅਖਬਾਰਾਂ 'ਚ ਤੇ ਰੋਜ਼ ਆਉਂਦਾ ਵੀ ਮਾਨ ਸਾਹਿਬ ਬੜਾ ਸੋਹਣਾ ਕੰਮ ਡਏ ਆ ਕਰਨ, ਪਰ ਜਿਹੜੇ ਹੇਠਲੇ ਲੈਵਲ ਦੇ ਲੀਡਰ ਆ, ਜਿਸ ਤਰ੍ਹਾਂ ਸਾਡਾ ETO ਸਾਹਿਬ ਹੀ ਲਾ ਲਓ, ਮੰਤਰੀ ਸਾਹਿਬ ਆ, ਉਹਨੂੰ ਇਸ ਗੱਲ ਨਾਲ ਕੋਈ ਸਾਰ ਨਹੀਂ। ਤੇ ਸਾਡੀ ਹੱਦ ਤੇ ਹੁੰਦੀ ਆਂਦੇ ਮੁੱਲਾ ਦੀ ਦੌੜ ਮਸੀਤ ਤੱਕ, ਛਾਪਾ ਸਾਹਿਬ ਤੱਕ। ਤੇ ਅਸੀਂ ਇਹਨਾਂ ਦੇ ਅਗਾੜੀ ਬੇਨਤੀ ਕਰਦੇ ਕਿ ਸਾਡੀ ਜਿਹੜੀ ਆਵਾਜ਼ ਆ, ਇਹ ਮਾਨ ਸਾਹਿਬ ਤੱਕ ਪਹੁੰਚਾਈ ਜਾਵੇ ਤੇ ਮੜੀਆਂ ਵੀ ਛੁੱਟ ਜਾਣ, ਪਿੰਡ ਦੇ ਛੱਪੜ ਛੁੱਟ ਜਾਣ ਤੇ ਪਿੰਡ ਦਾ ਪਾਣੀ ਦਾ ਵਿਕਾਸ ਹੋਵੇ। ਨਹੀਂ ਤੇ ਇਹ ਪਿੰਡ ਦੀ ਸਥਿਤੀ ਉਹ ਬਣ ਜੂਗੀ ਵੀ ਅੱਧਿਓਂ ਜ਼ਿਆਦੇ ਘਰ ਗਰੀਬਾਂ ਦੇ ਢੱਠਣੇ ਆ, ਅਮੀਰਾਂ ਦੇ ਤੇ 6 ਮਹੀਨੇ ਠਹਿਰ ਕੇ ਢੱਠ ਜਾਣਗੇ, ਪਰ ਸਾਡੇ ਤੇ ਢੱਠ ਜਾਣੇ ਆ। ਨਹੀਂ ਤੇ ਆਹ ਵੇਖ ਲਓ ਚਾਰ ਚੁਫੇਰੇ ਪਿੰਡ ਦੇ ਫਿਰ ਕੇ, ਸਾਡੇ ਪਿੰਡ ਨਾਲ ਦੀ ਗੰਦਗੀ ਕਿਤੇ ਵੀ ਨਹੀਂ ਆ। ਸਾਰੇ ਬਲਾਕ 'ਚ ਚੱਲ ਜਾਓ ਜੰਡਿਆਲੇ 'ਚ, ਸਭ ਤੋਂ ਗੰਦਾ ਪਿੰਡ ਸਾਡਾ, ਜਿੱਥੇ ਮਰਜ਼ੀ ਕੋਈ ਧੱਕੇ ਨਾਲ ਥਾਂ ਵਲੀ ਜਾਂਦਾ, ਜਿੱਥੇ ਮਰਜ਼ੀ ਕੋਈ ਰੂੜੀ ਲਾ ਦਿੰਦਾ। ਜੀ, ਜਿਸ ਤਰ੍ਹਾਂ ਹੁਣ ਮੈਂ ਗੱਲ ਕਹਿ ਹੀ ਦਿੰਨਾ ਵੀ ਜਿਸ ਤਰ੍ਹਾਂ ਕਿਸੇ ਜਨਾਨੀ ਦਾ ਖਸਮ ਮਰ ਜਾਂਦਾ ਨਾ, ਉਹਨੂੰ ਸਾਰੇ ਇਹ ਕਹਿੰਦੇ ਆ, "ਉਹ ਭਾਬੀ ਕਿਤੇ ਸਾਨੂੰ ਦੱਸੀਂ।" ਇਹ ਪਿੰਡ ਨੂੰ ਕੋਈ ਪੁੱਛਣ ਵਾਲਾ ਹੀ ਨਹੀਂਗਾ। ਇਸ ਗੱਲ ਦਾ ਮਤਲਬ ਇਹ ਆ ਵੀ ਜਿੱਥੇ ਮਰਜ਼ੀ ਕੋਈ ਥਾਂ ਵਾਲੇ, ਪਿੰਡ ਦਾ ਸਰਪੰਚ ਬਹੁਤ ਨਖਿੱਧ ਬੰਦਾ। ਹੋਰ ਜਿਹੜੇ ਪਿੰਡ ਦੇ ਚੌਧਰੀ ਆ, ਉਹ ਬੜੇ ਨਖਿੱਧ ਆ, ਉਹ ਆਂਦੇ ਸਾਨੂੰ ਕੋਈ ਢੱਠੇ ਖੂਹ 'ਚ ਪਵੇ। ਉਹਨਾਂ ਦੇ ਨਿਆਣੇ ਚਲ ਗਏ ਬਾਹਰ ਬੂਰ, ਆਂਦੇ ਪਿੰਡ 'ਚ ਗੰਦਗੀ ਪਈ ਰਵੇ ਚਾਹੇ ਨਾ ਪਈ ਰਵੇ, ਸਾਨੂੰ ਕੋਈ ਨਹੀਂ। ਜਿੱਥੇ ਮਰਜ਼ੀ ਕੋਈ ਰੂੜੀ ਲਾ ਲੈਂਦਾ ਜੋ, ਕੋਈ ਸੁਣਵਾਈ ਨਹੀਂ। ਸਰਪੰਚ ਤੇ ਇੰਨਾ ਵਾ, ਉਹਦੇ ਕੋਲ ਅਜੇ ਤੱਕ ਆਪਣੀਆਂ ਜੂਸੀਆਂ ਨਹੀਂ ਪੂਰੀਆਂ ਹੋਈਆਂ। ਅਸੀਂ ਤਾਂ ਬੇਨਤੀ ਕਰਦੇ ਹਾਂ ਤੇ ETO ਸਾਹਿਬ ਤੇ ਸਾਡੇ ਵਾਸਤੇ ਉਹਦੇ ਮੂੰਹ ਤੇ ਵੀ ਕਹਾਂਗੇ ਨਿਕੰਮਾ, ਤੇ ਛਾਪਾ ਸਾਹਿਬ ਦੇ ਅਗਾੜੀ ਬੇਨਤੀ ਕਰਾਂਗੇ ਸਾਡੀ ਲਾਲਜੀਤ ਭੁੱਲਰ ਤਾਈਂ, ਮਾਨ ਸਾਹਿਬ ਤਾਈਂ ਸਾਡੀ ਗੱਲ ਪਹੁੰਚਾਉਣ ਤੇ ਸਾਡੇ ਮਸਲਿਆਂ ਦਾ ਹੱਲ ਹੋ ਸਕੇ।
ਉਹਨੂੰ ਸੱਦਿਆ ਜੀ, ਸਾਡੇ ਪਾਣੀ ਦਾ ਨਿਕਾਸ ਹੋਣਾ ਚਾਹੀਦਾ। ਪਾਣੀ ਦੇ ਨਿਕਾਸ ਤੇ ਉਹਨੂੰ ਸੱਦਿਆ, ਇੱਥੇ ਡੇਰੇ ਆਇਆ ਉਹ। ਡੇਰਿਓਂ ਲਿਆ ਕੇ ਉਹਨੂੰ ਐ ਪਿੰਡ ਦਾ ਚੱਕਰ ਲਵਾਇਆ। ਸਾਨੂੰ ਕਹਿਣ ਲੱਗਾ ਵੀ ਅਸੀਂ ਤੁਹਾਨੂੰ ਹਫ਼ਤੇ ਤੀਕਰ ਦੱਸ ਦਿੰਦੇ ਹਾਂ। ਉਦੋਂ ਬਾਅਦ ਉਹ ਨਾ ਪਿੰਡ ਵੜਿਆ, ਨਾ ਉਹਨੇ ਸਾਡੀ ਸੁਣਵਾਈ ਕੀਤੀ, ਨਾ ਉਹ ਆਇਆ ਹੀ। ਮੰਗ ਇਹ ਪਾਣੀ ਆ ਜੀ, ਪਾਣੀ ਦਾ ਨਿਕਾਸ ਮੰਗਦੇ ਆ, ਪਾਣੀ ਦਾ ਨਿਕਾਸ ਹੋ ਜੇ।
ਜੋਬਨਪ੍ਰੀਤ ਸਿੰਘ, ਨਿਜ਼ਾਮਪੁਰ ਤੋਂ। ਸਾਨੂੰ 3 ਸਾਲ ਤੋਂ ਮਤਲਬ ਕਣਕ ਨਹੀਂ ਮਿਲਦੀ ਤੇ ਕੱਲ੍ਹ ਸਾਡੇ ਚਾਚਾ ਜੀ ਨੇ ਚੈੱਕ ਕਰਾਇਆ, ਸਾਡਾ ਨੈੱਟ ਤੇ ਮਤਲਬ ਵੀ ਆਨਲਾਈਨ ਬੋਲਣ ਡਿਆ ਸੀ ਤੇ ਇਹ ਕਹਿੰਦੇ ਵੀ ਇਹ ਤੁਹਾਡਾ ਮਤਲਬ ਇਹ ਨੈੱਟ ਤੋਂ ਕੱਟਿਆ ਗਿਆ ਵਾ ਤੇ ਸਾਨੂੰ 3 ਸਾਲਾਂ ਤੋਂ ਮਤਲਬ ਕਣਕ ਨਹੀਂ ਮਿਲਣ ਡਈ। ਤੇ ਉਹ ਚਾਚਾ ਜੀ ਨੇ ਸਾਡੇ ਕੱਲ੍ਹ ਚੈੱਕ ਕਰਵਾਇਆ ਵਾ ਤੇ ਹੁਣ ਇਹਨਾਂ ਨੇ ਅਗਾੜੀ ਚਾਚਾ ਜੀ ਨੇ ਮਤਲਬ ਬੇਨਤੀ ਕੀਤੀ ਆ ਤੇ ਇਹ ਕਹਿੰਦੇ ਆ ਵੀ ਹੁਣ ਮਤਲਬ ਵੀ ਅਸੀਂ ਦੇਵਾਂਗੇ ਕਣਕ।
ਇਹੋ ਜੀ, ਇੱਕ ਤੇ ਹਰਜਿੰਦਰ ਸਿੰਘ ਮੈਂਬਰ ਪੰਚਾਇਤ ਨੇ ਤੁਹਾਨੂੰ ਦੱਸਿਆ ਹੀ ਆ ਪਿੰਡ ਦੇ ਵਿਕਾਸ ਬਦਲੇ। ਇੱਕ ਦੂਜਾ ਜਿਹੜਾ ਸਾਡਾ ਕੋਈ ਕਬਰਾਂ ਦਾ ਥਾਂ ਵਾ, ਉਹ ਜਿਹੜੇ ਬੰਦਿਆਂ ਨੇ ਮਤਲਬ ਨਜਾਇਜ਼ ਵਲਿਆ ਵਾ, ਉਹਦੇ ਬਾਰੇ ਵੀ ਤੁਹਾਨੂੰ ਦੱਸਿਆ ਵਾ।
ਹਾਂਜੀ, ਹੋਰ ਇਹਨਾਂ ਡਿਪੂ ਹੋਲਡਰਾਂ ਬਾਰੇ ਵੀ ਤੁਹਾਨੂੰ ਦੱਸਿਆ ਵਾ, ਕਿਉਂਕਿ ਜੋ ਕੁਝ ਵੀ ਦੱਸਿਆ ਵਾ ਸੱਚ ਵਾ। ਹਾਂਜੀ, ਇਹ ਜੋ ਕੁਝ ਵੀ ਹੋ ਰਿਹਾ ਵਾ, ਸਾਰਾ ਕੁਝ ਗਲਤ ਹੋ ਰਿਹਾ ਜੀ। ਇਹ ਸਭ ਇੱਕੋ ਹੀ ਆ ਜੀ। ਇਹ ਜੋ ਕੁਝ ਵੀ, ਜਿਸ ਤਰ੍ਹਾਂ ਹੁਣ ਕਣਕ ਆਈ ਆ, ਚਾਹੇ ਕੋਈ ਵੀ ਆ, ਇਹਨਾਂ ਦਾ ਰਲ ਕੇ ਰਾਤ ਨੂੰ ਮਸਲਾ ਹੋ ਜਾਂਦਾ, ਉਹਦੇ ਤਰੀਕੇ ਨਾਲ ਦਿਨੇ ਹੀ ਤਿੰਨੇ ਸਾਰੇ ਇੱਕੋ ਜਿਹੇ ਚੱਲ ਪੈਂਦੇ ਨੇ। ਇਹ ਡਿਪੂ ਵਾਲਿਆਂ ਦਾ ਜੀ, ਠੀਕ ਹੈ ਜੀ। ਜਿਸ ਤਰ੍ਹਾਂ ਕਣਕ ਪਿੰਡ ਦੇ ਵਿੱਚ ਜਦੋਂ ਆਉਂਦੀ ਆ, ਇਹ ਮੁੜ ਕੇ ਰਲ ਕੇ ਇੱਕ ਦੂਜੇ ਨਾਲ ਚਾਹੇ ਤੇ ਫੋਨ ਤੇ ਕਰ ਲੈਂਦੇ ਨੇ ਗੱਲ, ਚਾਹੇ ਕਿਸੇ ਤਰ੍ਹਾਂ ਵੀ ਇਹ ਬਹਿ ਕੇ ਕਰਕੇ ਜੋ ਵੀ ਕਰਦੇ ਆ, ਸਾਰਾ ਕੁਝ ਰਲ ਕੇ ਹੋ ਰਿਹਾ ਵਾ ਜੀ। ਪਿੰਡ ਦੀ ਸਾਰ ਇਹੋ ਹਰਜਿੰਦਰ ਸਿੰਘ ਮੈਂਬਰ ਹੀ ਆ ਜੀ। ਅਸੀਂ ਆਹੁੰਦੇ ਹਾਂ ਜੀ ਇਹੋ ਪਿੰਡ ਦਾ ਸੁਧਾਰ ਹੋਵੇ, ਜਿਹੜੇ ਗਰੀਬਾਂ ਨੂੰ ਕਣਕ ਨਹੀਂ ਮਿਲ ਰਹੀ, ਉਹਨਾਂ ਨੂੰ ਕਣਕ ਮਿਲੇ। ਤੇ ਵਿਚਾਰਿਆਂ ਦੇ ਜਿਹੜੇ ਕਿ ਦਿਹਾੜੀਦਾਰ ਆ, ਚਾਹੇ ਕੋਈ ਬਜ਼ੁਰਗ ਨੇ, ਜਿਨ੍ਹਾਂ ਵਿਚਾਰਿਆਂ ਦੀ ਕਦੇ 15-15 ਕਿਲੋ ਕਣਕ ਆਉਂਦੀ, ਉਹਨਾਂ ਨੂੰ ਉਹ ਵੀ ਨਹੀਂ ਮਿਲ ਰਹੀ ਜੀ।
ਮੇਰਾ ਨਾਮ ਅਨਮੋਲ ਸਿੰਘ ਛਾਪਾ ਹੈ ਤੇ ਮੈਂ ਜ਼ਿਲ੍ਹਾ ਪ੍ਰਧਾਨ ਜੀ ਆਮ ਆਦਮੀ ਪਾਰਟੀ। ਸਭ ਤੋਂ ਪਹਿਲਾਂ ਆਪ ਜੀ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇੱਥੇ ਮੈਂ ਸਰਦਾਰ ਹਰਜਿੰਦਰ ਸਿੰਘ ਮੌਜੂਦਾ ਮੈਂਬਰ ਪੰਚਾਇਤ ਦੇ ਸੱਦੇ ਤੇ ਆਇਆ ਜੀ। ਇਹ ਮੁੰਡਾ ਬਹੁਤ ਅਗਾਂਹ ਵਧੂ ਸੋਚ ਰੱਖਦਾ ਔਰ ਮੈਂ ਦੇਖਿਆ ਕਿ ਪਿੰਡ ਦੇ ਲੋਕਾਂ ਦੀ ਜੋ ਆਵਾਜ਼ ਹੈ, ਸਾਰੇ ਪਿੰਡ ਨੇ ਇੱਕ ਆਵਾਜ਼ ਹੋ ਕੇ ਇਹ ਗੱਲ ਕਹੀ ਆ ਵੀ ਅਸੀਂ ਨਿਕੰਮੀ ਜਿਹੀ ਪੰਚਾਇਤ ਚੁਣ ਬੈਠੇ ਹਾਂ। ਹੁਣ ਮੈਨੂੰ ਨਹੀਂ ਪਤਾ ਵੀ ਇਹਨਾਂ ਦੇ ਪਿੰਡ ਦੇ ਕੀ ਹਾਲਾਤ ਨੇ, ਪਰ ਇਹ ਸਾਰੇ ਹੀ ਜਿਹੜੇ ਆ ਨਾ ਆਪਣੇ ਸਰਪੰਚ ਤੋਂ ਤੇ ਬਾਕੀ ਮੈਂਬਰ ਪੰਚਾਇਤਾਂ ਤੋਂ ਨਾਰਾਜ਼ ਨੇ। ਇਹਨਾਂ ਮੈਨੂੰ ਦੱਸਿਆ ਵੀ ਜਿਹੜਾ ਵੀ ਕੋਈ ਮੁੱਦਾ ਹੁੰਦਾ, ਅਸੀਂ ਸਰਦਾਰ ਹਰਜਿੰਦਰ ਸਿੰਘ ਕੋਲ ਲੈ ਕੇ ਆਉਂਦੇ ਆ। ਇਹ ਵੀ ਮਜ਼ਦੂਰ ਆਦਮੀ ਆ, ਇਹ ਆਪਣੀ ਦਿਹਾੜੀ ਦੀ ਵੀ ਪਰਵਾਹ ਨਹੀਂ ਕਰਦਾ ਤੇ ਉਸ ਮੁੱਦੇ ਨੂੰ ਲੈ ਕੇ ਅੱਗੇ ਜਾਂਦਾ ਵਾ, ਜਿੱਥੋਂ ਤੱਕ ਇਹਦੀ ਵਾਹ ਹੁੰਦੀ ਹੈ ਲਾਉਂਦਾ। ਇਹ ਫਿਰ ਮੇਰੇ ਕੋਲ ਆਏ ਪਿੰਡ ਦੀਆਂ ਸਮੱਸਿਆਵਾਂ ਲੈ ਕੇ ਕਿ ਸਾਡੇ ਪਿੰਡ ਆਣ ਕੇ ਵੇਖੋ, ਇੱਥੇ ਕਾਫੀ ਸਮੱਸਿਆਵਾਂ ਨੇ। ਜਿੱਦਾਂ ਇਹਨਾਂ ਨੇ ਮੈਨੂੰ ਦੱਸਿਆ ਔਰ ਦਿਖਾਇਆ ਵੀ ਕਿ ਛੱਪੜਾਂ ਉੱਤੇ ਨਜਾਇਜ਼ ਕਬਜ਼ੇ ਹੋਏ ਆ, ਮੈਂ ਇਹਨਾਂ ਨੂੰ ਭਰੋਸਾ ਦਿੰਦਾ ਵਾਂ ਕਿ ਮੈਂ ਇਹ ਜੋ ਪੰਚਾਇਤ ਦੇ ਮਸਲੇ ਆ, ਉਹ ਪੰਚਾਇਤ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਕੋਲ ਲੈ ਕੇ ਜਾਊਂਗਾ। ਮੈਨੂੰ ਇਹ ਕਹਿੰਦਿਆਂ ਬਹੁਤ ਖੁਸ਼ੀ ਆ ਕਿ ਸਾਡੀ ਸਰਕਾਰ ਬਹੁਤ ਇਮਾਨਦਾਰ ਤੇ ਮਿਹਨਤ ਕਰਨ ਵਾਲੀ ਸਰਕਾਰ ਆ। ਬੜੇ ਬੜੇ ਚਿਰ ਦੇ ਰੁਕੇ ਹੋਏ ਮੁੱਦੇ ਜਿਹੜੇ ਆ, ਉਹ ਇਸ ਸਰਕਾਰ ਨੇ ਹੱਲ ਕੀਤੇ ਆ। ਔਰ ਜਿੱਥੇ ਪਹਿਲੀਆਂ ਸਰਕਾਰਾਂ ਪੰਜਾਬ ਵੇਚਦੀਆਂ ਰਹੀਆਂ, ਉੱਥੇ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ ਖਰੀਦ ਕੇ ਜੋ ਪੰਜਾਬ ਦੀ ਝੋਲੀ 'ਚ ਸਰਦਾਰ ਮਾਨ ਸਾਹਿਬ ਨੇ ਪਾਇਆ, ਇਹ ਸਰਕਾਰ ਦੀ ਬੜੀ ਵੱਡੀ ਪ੍ਰਾਪਤੀ ਦੇ ਤੌਰ ਤੇ ਵੇਖਿਆ ਜਾ ਸਕਦਾ। ਸੋ ਇਹਨਾਂ ਦੇ ਜਿਹੜੇ ਮੁੱਦੇ ਆ, ਇਹ ਮੈਂ ਲੈ ਕੇ ਸੰਬੰਧਿਤ ਮੰਤਰੀ ਸਾਹਿਬਾਨਾਂ ਕੋਲ ਜਾਊਂਗਾ। ਡਿਪੂ ਦੇ ਮੁੱਦੇ ਦੀ ਗੱਲ ਕੀਤੀ ਆ, ਨੋ ਡਾਊਟ ਪਿਛਲੇ ਸਮੇਂ ਦੇ ਵਿੱਚ ਜੋ ਪਹਿਲੀਆਂ ਸਰਕਾਰਾਂ ਨੇ ਆਦਤਾਂ ਪਾਈਆਂ ਨੇ, ਉਹਦੇ ਵਿੱਚ ਕੁਝ ਅਫਸਰ ਵੀ ਸ਼ਾਮਲ ਹੋ ਸਕਦੇ ਨੇ। ਡਿਪੂਆਂ ਵਾਲਿਆਂ ਦਾ ਮਿਜਾਜ ਬਹੁਤ ਵਿਗੜਿਆ ਵਾ। ਮੇਰੇ ਆਪਣੇ ਪਿੰਡ ਦੀਆਂ ਸਮੱਸਿਆਵਾਂ ਆਉਂਦੀਆਂ ਰਹਿੰਦੀਆਂ ਨੇ। ਕਣਕ ਆਨਲਾਈਨ ਐਗਜ਼ਿਸਟ ਕਰਦੀ ਆ, ਕਣਕ ਆਨਲਾਈਨ ਆ ਰਹੀ ਆ ਬੰਦੇ ਦੀ, ਇਹ ਕਹਿ ਦੇਣਗੇ ਜੀ ਤੁਹਾਡੀ ਕਣਕ ਉਹ ਫਲਾਣੇ ਪਿੰਡ ਆ ਜਾਂ ਤੁਹਾਡੀ ਕਣਕ ਹੈ ਨਹੀਂ। ਕੁਛ ਮੈਂ ਇਹ ਵੀ ਵੇਖਿਆ ਕਿ ਜਿਹੜੇ ਮਰੇ ਹੋਏ ਬੰਦੇ ਨੇ, ਉਹਨਾਂ ਦੀ ਕਣਕ ਆਈ ਜਾਂਦੀ ਆ, ਇਹ ਡਿਪੂਆਂ ਵਾਲੇ ਕਿਤੇ ਨਾ ਕਿਤੇ ਅਫਸਰਾਂ ਨਾਲ ਰਲ ਕੇ ਖਾ ਲੈਂਦੇ ਆ ਤੇ ਉਸ ਜੀ ਦੀ ਕਣਕ ਤੇ ਖੁਰਦ-ਬੁਰਦ ਆ ਨਹੀਂ ਮਿਲਦੀ। ਇਹ ਸਮੱਸਿਆ ਨੂੰ ਲੈ ਕੇ ਮੈਂ ਸੰਬੰਧਿਤ ਮੰਤਰੀ ਸਾਹਿਬਾਨ ਜਿਹੜੇ ਆ ਉਹਨਾਂ ਕੋਲ ਲਿਆਉਂਗਾ ਜੀ, ਮੈਂ ਇਹਨਾਂ ਨੂੰ ਨਾਲ ਲੈ ਕੇ ਜਾਊਂਗਾ।
ਤਾਂ ਕਿ ਆਪਣੇ ਹੱਥੀਂ ਮੰਗ ਪੱਤਰ ਦੇ ਸਕਣ। ਜੇ ਮੈਨੂੰ ਲੋੜ ਮਹਿਸੂਸ ਹੋਈ ਤੇ ਮੈਂ ਇਹਨਾਂ ਦੀਆਂ ਮੰਗਾਂ ਲੈ ਕੇ ਮੁੱਖ ਮੰਤਰੀ ਸਾਹਿਬ ਤੱਕ ਵੀ ਜਾਊਂਗਾ। ਸਰਦਾਰ ਲਾਲਜੀਤ ਸਿੰਘ ਭੁੱਲਰ ਬਹੁਤ ਮਿਹਨਤੀ ਤੇ ਧਾਕੜ ਮੰਤਰੀ ਆ ਸਾਡੇ। ਪੰਚਾਇਤ ਦੇ ਮੁੱਦਿਆਂ ਨੂੰ ਉਹ ਪਹਿਲ ਦੇ ਆਧਾਰ ਤੇ ਹੱਲ ਕਰਦੇ, ਉਹਨਾਂ ਦਾ ਮਹਿਕਮਾ ਵਾ। ਇਹਨਾਂ ਦੇ ਛੱਪੜਾਂ ਦੀਆਂ ਸਮੱਸਿਆਵਾਂ, ਨਜਾਇਜ਼ ਕਬਜ਼ਿਆਂ ਦੀਆਂ ਸਮੱਸਿਆਵਾਂ, ਛੱਪੜਾਂ ਦੀ ਖਲਾਈ ਦਾ ਮਸਲਾ ਜਿਹੜਾ ਵਾ, ਮੈਂ ਵੇਖਿਆ ਛੱਪੜਾਂ ਦੀ ਸਾਫ਼ ਸਫਾਈ ਹੋਣ ਵਾਲੀ ਆ। ਸੋ ਤੁਹਾਂ ਪੁੱਛਿਆ ਕਿ ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਮੁੱਦਿਆਂ ਤੇ। ਇਹ ਵੀਰ ਜੀ 70 ਸਾਲ ਦਾ ਵਿਗੜਿਆ ਹੋਇਆ ਨਿਜ਼ਾਮ ਹੈ। ਇਹ ਛੱਪੜਾਂ ਉੱਤੇ ਕਬਜ਼ੇ ਸਾਡੀ ਸਰਕਾਰ ਦੇ ਟਾਈਮ ਤੇ ਤੇ ਹੋਏ ਨਹੀਂ ਆ। ਅਸੀਂ ਤੇ ਸਗੋਂ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਪੰਚਾਇਤ ਦੀ ਨੱਪੀ ਹੋਈ ਸੀ, ਉਹ ਸਾਡੀ ਸਰਕਾਰ ਨੇ ਆਣ ਕੇ ਛਡਾਈ ਆ। ਤੇ ਇਹਨਾਂ ਦੇ ਜਿਹੜੇ ਮੁੱਦੇ ਆ ਨਜਾਇਜ਼ ਕਬਜ਼ਿਆਂ ਦੇ ਜਾਂ ਛੱਪੜਾਂ ਦੀ ਖਲਾਈ ਦੇ ਮੁੱਦੇ ਆ, ਸਾਫ਼ ਸਫਾਈ ਦੇ ਮੁੱਦੇ ਆ, ਉਹ ਮੰਤਰੀ ਸਾਹਿਬ ਦੇ ਧਿਆਨ 'ਚ ਲਿਆ ਕੇ ਠੀਕ ਕਰਾਏ ਜਾਣਗੇ। ਮੈਂ ਇਹਨਾਂ ਨੂੰ ਭਰੋਸਾ ਹੀ ਨਹੀਂ ਦਿਵਾਉਂਦਾ, ਮੈਂ ਕਰਕੇ ਵਿਖਾਊਂਗਾ। ਇਹ ਪਹਿਲਾਂ ਵੀ ਮੇਰੇ ਕੋਲ ਸਰਦਾਰ ਹਰਜਿੰਦਰ ਸਿੰਘ ਪਿੰਡ ਦੇ ਕੋਈ ਨਿੱਜੀ ਲੋਕਾਂ ਦੇ ਕੰਮ ਵੀ ਲੈ ਕੇ ਆਉਂਦੇ ਰਹੇ ਆ, ਜਿੱਦਾਂ ਕਿਸੇ ਦਾ ਕੋਈ ਰਾਸ਼ਨ ਕਾਰਡ ਬਣਨ ਵਾਲਾ, ਕੋਈ ਆਧਾਰ ਕਾਰਡ ਦਾ ਮਸਲਾ, ਜਨਮ ਸਰਟੀਫਿਕੇਟ ਤੇ ਨਾਂ ਠੀਕ ਹੋਣ ਵਾਲਾ, ਉਹ ਮੈਂ ਇਹਨਾਂ ਨੂੰ ਹੱਲ ਕਰਕੇ ਦਿੰਦਾ ਰਿਹਾ। ਇਹਨਾਂ ਨੂੰ ਮੈਂ ਸੰਬੰਧਿਤ ਅਫਸਰਾਂ ਕੋਲ ਲੈ ਕੇ ਵੀ ਜਾਂਦਾ ਰਿਹਾ, ਸੰਬੰਧਿਤ ਅਫਸਰਾਂ ਨਾਲ ਫੋਨ ਤੇ ਗੱਲ ਕਰਕੇ ਇਹਨਾਂ ਨੂੰ ਮੈਂ ਇਹਨਾਂ ਦੀ ਸਮੱਸਿਆ ਅਫਸਰਾਂ ਨੂੰ ਦੱਸ ਕੇ, ਉਹਨਾਂ ਨੂੰ ਸਮਝਾ ਕੇ ਕਿ ਇਹਨਾਂ ਦੀ ਆਹ ਸਮੱਸਿਆ ਨੂੰ ਹੱਲ ਕਰੋ, ਕਾਨੂੰਨ ਮੁਤਾਬਕ ਅਫਸਰ ਜਿਹੜੇ ਆ ਉਹ ਸਮੱਸਿਆ ਨੂੰ ਹੱਲ ਕਰ ਦਿੰਦੇ ਆ। ਤੇ ਹੁਣ ਵੀ ਮੈਂ ਇਹਨਾਂ ਦੀ ਜਿਹੜੀ ਇਹ ਸਮੱਸਿਆ, ਇਹਨਾਂ ਨੂੰ ਮੈਂ ਯਕੀਨ ਦਿਵਾਉਣਾ ਵੀ ਇਹ ਹੱਲ ਹੋਊਗੀ। ਮੈਂ ਯਕੀਨ ਦਿਵਾਉਣਾ ਜੀ, ਜ਼ਰੂਰ ਕਾਰਵਾਈ ਹੋਊਗੀ, ਜ਼ਰੂਰ ਕਾਰਵਾਈ ਹੋਊਗੀ। ਇਸੇ ਪਹਿਲੀ ਕਾਰਵਾਈ ਤੇ ਮਾਨ ਸਾਹਿਬ ਨੇ ਕਰ ਦਿੱਤੀ ਆ ਕਿ ਉਹਨਾਂ ਨੇ ਡੀਪੂ ਵਾਲਿਆਂ ਕੋਲੋਂ ਕਣਕ ਲੈ ਕੇ ਆਪਣੇ ਹੱਥਾਂ ਦੇ ਵਿੱਚ ਡਿਸਟ੍ਰੀਬਿਊਸ਼ਨ ਦਾ ਕੰਮ ਲੈ ਲਿਆ ਵਾ। ਜਿਹੜੀ ਕਣਕ ਦੀ ਵੰਡ ਆ, ਉਹ ਘਰ ਘਰ ਜਿਹੜੀ ਹੋਣੀ ਸ਼ੁਰੂ ਹੋ ਗਈ ਆ। ਉਹ 'ਚ ਤੁਸੀਂ ਕਣਕ ਵੀ ਲੈ ਸਕਦੇ ਜੇ ਤੇ ਆਟਾ ਵੀ ਲੈ ਸਕਦੇ ਜੇ ਆਪਣੀ ਚੋਣ ਦੇ ਮੁਤਾਬਕ। ਉਹ ਕੰਮ ਜਿਹੜਾ ਡੀਪੂ ਵਾਲਾ ਖਤਮ ਹੋ ਗਿਆ ਵਾ। ਤੇ ਜੇ ਕੋਈ ਡੀਪੂ ਵਾਲਾ ਦੋਸ਼ੀ ਪਾਇਆ ਗਿਆ ਜਾਂ ਸਰਕਾਰੀ ਅਧਿਕਾਰੀ ਦੋਸ਼ੀ ਪਾਇਆ ਗਿਆ, ਉਹਦੇ ਤੇ ਜਾਂਚ ਕਰਵਾ ਕੇ ਕਾਰਵਾਈ ਜ਼ਰੂਰ ਹੋਊਗੀ।
ਮੈਂ ਸਰ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਮੈਰਿਜ ਨੂੰ 15 ਸਾਲ ਹੋ ਗਏ ਆ ਤੇ ਸਰ ਸਾਨੂੰ ਕੋਈ ਸਰਕਾਰ ਵੱਲੋਂ ਕੋਈ ਨਹੀਂ ਸਾਨੂੰ ਮਿਲਣ ਡਈ, ਕਣਕ ਨਹੀਂ ਮਿਲਣ ਡਈ ਕੋਈ ਸਾਨੂੰ ਸਰਕਾਰ ਵੱਲੋਂ ਨਹੀਂ। ਸਾਡਾ ਕਹਿੰਦੇ ਕਾਰਡ ਹੀ ਨਹੀਂ, ਹਰ ਵਾਰੀ ਫਾਰਮ ਦੇਈਦੇ, ਤੁਹਾਡਾ ਕਾਰਡ ਹੀ ਨਹੀਂ ਆਉਂਦਾ। ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਵੀ ਕੁਛ ਸਰਕਾਰ ਵੱਲੋਂ ਮਿਲਣਾ ਚਾਹੀਦਾ। ਅਸੀਂ ਵੀ ਪਿੰਡ ਵੱਸਦੇ ਹਾਂ, ਅਸੀਂ ਵੀ ਵੋਟਾਂ ਪਾਉਂਦੇ ਸਰਕਾਰ ਨੂੰ, ਸਾਡਾ ਕਿਉਂ ਨਹੀਂ ਕੁਛ ਆਉਂਦਾ? ਅਸੀਂ ਵੀ ਗਰੀਬ ਆ, ਲੋਕੀ ਅਮੀਰ ਅਮੀਰ ਲਈ ਜਾਂਦੇ ਆ ਭਰ ਕੇ ਸਭ ਕੁਛ ਤੇ ਅਸੀਂ ਕਿੱਥੇ ਜਾਈਏ ਗਰੀਬ? ਇਹ ਤੇ ਹੁਣ ਇਹਨਾਂ ਨੂੰ ਪਤਾ ਹੋਊ, ਡਿਪੂ ਵਾਲਿਆਂ ਨੂੰ ਜਾਂ ਸਰਕਾਰ ਨੂੰ ਪਤਾ ਹੋਊਗਾ ਕੀ ਵਿਤਕਰਾ। ਸਾਡੀਆਂ ਕਿਹੜੀਆਂ ਬੱਸਾਂ ਚੱਲਣ ਡੀਆਂ? ਨਾ ਨਾ, ਕੋਈ ਨੌਕਰੀ ਨਹੀਂ ਕਰਦਾ, ਨਾ ਨਾ, ਕੁਛ ਨਹੀਂ। ਬਿਲਕੁਲ ਗਰੀਬ ਪਰਿਵਾਰ ਨਾਲ ਕੁਛ ਨਹੀਂ, ਇਦਾਂ ਦਿਹਾੜੀ ਦੱਪਾ ਹੀ ਹੈ। ਅਸੀਂ ਮੰਗ ਸਰਕਾਰ ਕੋਲ ਇਹੋ ਕਰਦੇ ਹਾਂ ਕਿ ਸਾਨੂੰ ਵੀ ਜੋ ਸਰਕਾਰ ਵੱਲੋਂ ਆਉਂਦਾ, ਸਾਨੂੰ ਵੀ ਸਹੂਲਤ ਮਿਲੇ ਉਹੀ।
ਚਰਨਜੀਤ, ਨਿਜ਼ਾਮਪੁਰ। ਸਰ, ਦਿਹਾੜੀ ਧੱਪਾ ਕਰਦੇ ਤੇ ਕਣਕ ਬੱਚਿਆਂ ਦੀ ਮਿਲਦੀ, ਘਰ ਵਾਲੇ ਦੀ ਮਿਲਦੀ ਆ ਤੇ ਸਾਡੀ ਨਹੀਂ ਮਿਲਦੀ। ਪੁੱਛਿਆ ਤੇ ਸਰ ਕਹਿ ਦਿੰਦੇ ਤੁਹਾਡਾ ਨੈੱਟ ਤੇ ਨਾਂ ਨਹੀਂ ਹੈਗਾ ਵੀ। ਮੈਂਬਰ ਨੂੰ ਇਦਾਂ ਹੀ ਕਹਿ ਦਿੰਦੇ ਆ, ਸਰਪੰਚ ਵੱਲ ਤੇ ਆਪਾਂ ਗਏ ਨਹੀਂ ਕਿਤੇ ਤੇ। ਕਹਿ ਦਿੰਦੇ ਆ ਤੇ ਪੁੱਛਦੇ ਪੁੱਛਦੇ ਇਸ ਤਰ੍ਹਾਂ ਕਰਕੇ ਵਿਚਾਰੇ ਉਹ ਵੀ ਆਪਣੀ ਕਰਦੇ ਬਥੇਰੀ। ਆਪਾਂ ਇਹਨਾਂ ਨੂੰ ਚਾਚੇ ਨੂੰ ਕਿਹਾ ਸੀ ਸਵੇਰ ਦਾ ਅਜੇ ਤੇ ਵੀ ਮਿਲਦੀ ਨਹੀਂ ਆ। ਹਰਜਿੰਦਰ ਸਿੰਘ। ਹਾਂਜੀ। ਦਿਹਾੜੀ ਧੱਪਾ ਕਰਦੇ ਆ, ਇਸ ਤਰ੍ਹਾਂ ਘਰਾਂ ਦੇ ਵਿੱਚ ਮਜਬੂਰੀਆਂ, ਤੁਹਾਨੂੰ ਪਤਾ ਪੈਸੇ ਨਾਲ ਕੁਛ ਬਣਦਾ ਨਹੀਂ।
ਮਿਹਨਤ ਮਜ਼ਦੂਰੀ ਕਰਦੇ ਆ, ਬੱਚੇ ਛੱਡ ਕੇ ਦੂਰ ਗਏ ਇਦਾਂ ਹੀ ਕੰਮ ਤੇ।
ਮੇਰਾ ਨਾਮ ਸ਼ਿਵਰਾਜ ਸਿੰਘ ਜੀ, ਪਿੰਡ ਨਿਜ਼ਾਮਪੁਰ ਤੋਂ ਜੀ। ਜੀ ਵੇਖੋ ਜੀ, ਜੋ ਸਾਨੂੰ ਪੰਜਾਬ ਸਰਕਾਰ ਰਾਸ਼ਨ ਦੇ ਰਹੀ ਹੈ ਗਰੀਬ ਦਾ, ਉਹ ਅਸੀਂ ਜੋ ਬਣਦਾ ਹੱਕ ਹੈ ਲੋਕਾਂ ਦਾ, ਉਹ ਸਹੀ ਢੰਗ ਨਾਲ ਵੰਡੀਦਾ ਵਾ, ਜੋ ਵੀ ਹੱਕ ਬਣਦਾ ਉਹ ਦੇਈਦਾ ਵਾ। ਵੇਖੋ ਜੀ, ਆਰੋਪ ਸਾਡੇ ਤੇ ਭਾਵੇਂ ਲਾਉਣ ਵਾਲੇ ਲਾਈ ਜਾਣ, ਬਾਕੀ ਆਪਣਾ ਰਿਕਾਰਡ ਚੈੱਕ ਕਰ ਲੈਣ, ਜੋ ਵੀ ਹੱਕ ਬਣਦਾ ਅਸੀਂ ਦੇਈਦਾ ਵਾ।